ਸਤਿ ਸ਼੍ਰੀ ਅਕਾਲ ਦੋਸਤੋ, ਅ, ਮੈਂ ਗੱਲ ਕਰਨੀ ਚਾਹੁੰਦਾ ਹਾਂ ਲੁਧਿਆਣਾ ਦੀ। ਲੁਧਿਆਣਾ ਵਿਖੇ ਸਤਾਈ ਜੁਲਾਈ ਨੂੰ ਹਰਜਸ ਨਾਮ ਦਾ ਇੱਕ ਐਡਵੋਕੇਟ ਨੌਜਵਾਨ ਸਾਥੀ, ਜਿਹਦਾ ਭਰਾ ਵੀ ਐਡਵੋਕੇਟ ਹੈ, ਉਹਦੇ ਤੇ ਜਾਨਲੇਵਾ ਹਮਲਾ ਕੀਤਾ ਗਿਆ ਅ, ਦਰਸ਼ ਤੂਰ ਵੱਲੋਂ। ਇਹ ਜਿਹੜਾ ਦਰਸ਼ ਤੂਰ ਹੈ, ਇਹਨੇ ਗਨ ਪੁਆਇੰਟ ਤੇ ਪਿਸਟਲ ਆਪਦਾ ਕੌਕ ਕਰਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸਾਡੇ ਉਸ ਵਕੀਲ ਨੌਜਵਾਨ ਸਾਥੀ ਨੂੰ। ਸਤਾਈ ਜੁਲਾਈ ਤੋਂ ਲਗਾਤਾਰ ਇਸ ਗੱਲ ਦੀ ਮੰਗ ਕਰ ਰਹੇ ਹਾਂ ਕਿ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਜਾਵੇ। ਉਹਦੀਆਂ ਵੀਡੀਓ ਰਿਕਾਰਡਿੰਗਸ ਵੀ ਹੈਗੀਆਂ, ਸੀਸੀਟੀਵੀ ਫੁਟੇਜ ਵੀ ਹੈਗੀਆਂ, ਲੇਕਿਨ ਜਿਹੜਾ ਪੁਲਿਸ ਹੈਗੀ ਹੈ ਲੁਧਿਆਣੇ ਦੀ ਔਰ ਖਾਸ ਕਰਕੇ ਕਮਿਸ਼ਨਰ ਪੁਲਿਸ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹਦਾ ਕਾਰਨ ਹੈ ਕਿ ਐਮਪੀ ਕੋਈ ਜਵੱਦੀ ਹੈਗਾ, ਜਿਹੜਾ ਐਮਸੀ ਦਾ ਇਲੈਕਸ਼ਨ ਲੜਿਆ ਸੀ ਲੇਕਿਨ ਹਾਰ ਗਿਆ, ਉਹਦਾ ਇਹ ਭਰਾ ਹੈ ਔਰ ਉਹਦਾ ਸਿੱਧਾ ਸਿੱਧਾ ਲਿੰਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਸਾਹਿਬਾਨਾਂ ਨਾਲ ਹੈਗੇ। ਦੱਸਦੇ ਕਿ ਬਾਈ ਇਲੈਕਸ਼ਨ 'ਚ ਉਹ ਤਮਾਮ ਲੀਡਰ ਉਸ ਐਮਪੀ ਜਵੱਦੀ ਦੇ ਤੇ ਦਰਸ਼ ਤੂਰ ਦੇ ਘਰੇ ਵੀ ਰਹਿ ਕੇ ਗਏ ਹੈ। ਔਰ ਇਹਦਾ ਮਤਲਬ ਇਹ ਨਹੀਂਗਾ ਕਿ ਕਿਸੇ ਦੀ ਆਮ ਆਦਮੀ ਪਾਰਟੀ ਨਾਲ ਗੱਲਬਾਤ ਹੈ ਜਾਂ ਤਾਕਤ ਹੈ ਤਾਂ ਉਹ ਇੱਕ ਐਡਵੋਕੇਟ ਦੇ ਨੂੰ ਪਿਸਟਲ ਲੈ ਕੇ ਉਹਨੂੰ ਮਾਰਨ ਦੀ ਗੱਲ ਕਰੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਾਰੇ ਸਾਡੇ ਵਕੀਲ ਭਾਈਚਾਰੇ ਨੇ ਇਸ ਗੱਲ ਦਾ ਵਿਰੋਧ ਕੀਤਾ ਔਰ ਨਾਲ ਦੀ ਨਾਲ ਅੱਜ ਸਟ੍ਰਾਈਕ ਵੀ ਕੀਤੀ, ਯਾਨੀ ਕਿ ਹੜਤਾਲ ਸੀ ਪੂਰੇ ਲੁਧਿਆਣੇ ਦੇ ਵਿੱਚ। ਔਰ ਮੈਂ ਕਮਿਸ਼ਨਰ ਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਸਵਪਨ ਜੀ ਨੂੰ, ਸਵਪਨ ਜੀ, ਇਹ ਤੁਹਾਡਾ ਫਰਜ਼ ਬਣਦਾ ਹੈ ਕਿ ਇੰਨੀ ਹਨੇਰਗਰਦੀ ਤੇ ਇੰਨੀ ਗੁੰਡਾਗਰਦੀ ਤੁਹਾਡੇ ਰਾਜ ਦੇ ਵਿੱਚ ਨਹੀਂ ਹੋਣੀ ਚਾਹੀਦੀ, ਜਿਸ ਪ੍ਰਕਾਰ ਦੇ ਹਾਲਾਤ ਬਣੇ ਹੈ। ਇੱਕੀ ਜੁਲਾਈ ਨੂੰ ਪਹਿਲਾਂ ਜੰਡਿਆਲਾ ਗੁਰੂ ਦੇ ਵਿੱਚ ਇੱਕ ਕਿਸੇ ਐਡਵੋਕੇਟ ਤੇ ਵੀ ਹਮਲਾ ਹੋਇਆ ਹੈ, ਲੇਕਿਨ ਸਰਕਾਰ ਸੁੱਤੀ ਪਈ ਹੈ। ਔਰ ਮੈਂ ਤੁਹਾਨੂੰ ਇਹ ਚੇਤਾਵਨੀ ਦਿੰਦਾ ਕਿ ਅਗਰ ਤੁਸੀਂ ਐਫ ਆਈ ਆਰ ਦਰਜ ਨਾ ਕੀਤੀ ਤਾਂ ਕਾਂਗਰਸ ਪਾਰਟੀ ਪੁਲਿਸ ਕਮਿਸ਼ਨਰ ਦੇ ਦਫ਼ਤਰ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਘਿਰਾਓ ਕਰੇਗੀ। ਔਰ ਮੈਂ ਦੁਬਾਰਾ ਫੇਰ ਇਹਨੂੰ ਚੇਤਾਵਨੀ ਸਮਝ ਲਓ, ਇਹਨੂੰ ਬੇਨਤੀ ਸਮਝ ਲਓ ਕਿ ਜਲਦ ਤੋਂ ਜਲਦ ਐਫ ਆਈ ਆਰ ਦਰਜ ਹੋ ਕੇ ਜਿਹੜਾ ਬਣਦਾ ਇਨਸਾਫ ਸਾਡੇ ਉਸ ਨੌਜਵਾਨ ਸਾਥੀ ਹਰਜਸ ਨੂੰ ਮਿਲਣਾ ਚਾਹੀਦਾ ਹੈ, ਵਕੀਲ ਨੂੰ, ਉਹ ਦਿਵਾਉਣ ਦਾ ਕੰਮ ਪੁਲਿਸ ਕਰੇ। ਔਰ ਜੇ ਵਕੀਲਾਂ ਨੂੰ ਨਹੀਂ ਇਨਸਾਫ ਮਿਲ ਰਿਹਾ ਤੇ ਆਮ ਲੋਕਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੁਣ ਰਿਹਾ। ਇਸ ਤੋਂ ਸਿੱਧੀ ਸਿੱਧੀ ਤੁਹਾਡੀ ਮਾਨਸਿਕਤਾ ਦਾ ਔਰ ਤੁਹਾਡੀ ਬੀਇੰਗ ਏ ਆਫੀਸਰ ਜਿਹੜੀ ਪੁਲਿਸ ਦੀ ਨੀਅਤ ਦਾ ਚੰਗਾ ਭਲਾ ਲੋਕ ਅੰਦਾਜ਼ਾ ਲਾ ਸਕਦੇ ਵੀ ਕਿਸ ਤਬੀਅਤ ਦੇ ਮਾਲਿਕ ਹੋ ਤੁਸੀਂ ਲੋਕ। ਸੋ ਬੇਨਤੀ ਹੈ ਮੇਰੀ ਕਿ ਜਲਦੀ ਐਫ ਆਈ ਆਰ ਕੀਤੀ ਜਾਵੇ, ਨਹੀਂ ਤਾਂ ਅਸੀਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਦਾ ਆਉਣ ਵਾਲੇ ਦਿਨਾਂ 'ਚ ਘਿਰਾਓ ਕਰਾਂਗੇ। ਧੰਨਵਾਦ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.